ਸੂਟਾਂ ਦੀ ਲੱਗੀ ਹੈ ਜੀ ਭਾਰੀ ਸੇਲ। ਬੀਬੀਆਂ, ਭੈਣਾਂ, ਮਾਤਾਵਾਂ ਲਈ ਵੀਡੀਓ ਖਾਸ ਰਹੇਗੀ। ਤਲਵਾੜੇ ਤੋਂ ਤੁਸੀਂ ਸਿੱਧੇ ਹੋ ਜਾਣਾ ਜੀ ਦੌਲਤਪੁਰ ਰੋਡ ਤੇ, ਤੇ ਤਲਵਾੜੇ ਤੋਂ 4 ਕਿਲੋਮੀਟਰ ਦੂਰ ਬਰਿੰਗਲੀ ਚੌਂਕ ਤੇ ਤੁਸੀਂ ਪਹੁੰਚ ਕੇ ਸਿੱਧੇ ਦੁਕਾਨ ਤੋਂ ਲੱਭ ਜਾਣੀ ਹੈ ਜੀ ਮਾਨਵਿਕ ਕਲੋਥ ਹਾਊਸ। 200 ਰੁਪਏ ਤੋਂ ਸੂਟਾਂ ਦੀ ਸਟਾਰਟਿੰਗ ਹੋ ਜਾਂਦੀ ਹੈ ਜੀ। ਤੁਸੀਂ ਦੇਖ ਸਕਦੇ ਹੋ, ਜਿਹੜੇ ਸੂਟ ਬਾਜ਼ਾਰ ਵਿੱਚ 400, 500 ਦੇ ਮਿਲਦੇ ਆ, ਉਹ ਤੁਹਾਨੂੰ ਹੁਣ 200 ਰੁਪਏ ਦੇ ਮਿਲ ਜਾਣਗੇ। ਇਹ ਸਾਰੇ ਸੂਟ ਤੁਸੀਂ 200 ਦੇ ਰੇਂਜ 'ਚ ਦੇਖ ਸਕਦੇ ਹੋ। ਤੇ ਜਿਹੜੇ ਸੂਟ ਤੁਹਾਨੂੰ 800-900 ਦੇ ਮਿਲਦੇ ਆ, ਉਹੀ ਸੂਟ ਹੁਣ ਤੁਹਾਨੂੰ ਦੇਖ ਸਕਦੇ ਹੋ ਤੁਸੀਂ 350 ਰੁਪਏ ਦੇ ਮਿਲਣਗੇ। ਜਿਹੜੇ ਤੁਹਾਨੂੰ ਦਿਖਾ ਰਹੇ ਆ ਮੈਂ ਸੂਟ, ਇਹ ਸਾਰੇ ਸੂਟ ਤੁਹਾਨੂੰ 350 ਦੇ ਮਿਲ ਜਾਣਗੇ। ਉਸ ਤੋਂ ਬਾਅਦ ਜਿਹੜੇ ਸੂਟ ਤੁਹਾਨੂੰ 1200, 1300 ਦੇ ਮਿਲਦੇ ਆ, ਉਹੀ ਸੂਟ ਹੁਣ ਤੁਹਾਨੂੰ 500 ਰੁਪਏ ਦੇ ਮਿਲ ਜਾਣਗੇ। ਤੁਸੀਂ ਦੇਖ ਸਕਦੇ ਹੋ, ਕੱਪੜੇ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਵਧੀਆ ਹੈ। ਤੇ ਰਾਜੇ ਰਾਣੀ ਵਾਲੇ ਸੂਟ ਤੁਹਾਨੂੰ ਮਿਲ ਜਾਣਗੇ ਜੀ 1500 ਦੇ ਦੋ। ਬਾਜ਼ਾਰ ਵਿੱਚ 1300, 1400 ਦਾ ਕੋਈ ਇੱਕ ਹੀ ਦੇਈ ਜਾਂਦਾ, ਪਰ ਤੁਹਾਨੂੰ ਇੱਥੇ 1500 ਦੇ ਦੋ ਮਿਲ ਜਾਣਗੇ। ਜੇ ਇੱਕ ਲੈਣਾ ਤੇ 800 ਦਾ ਮਿਲ ਜਾਏਗਾ। ਤੇ ਜਿਹੜੇ ਸੂਟ ਤੁਹਾਨੂੰ ਹੁਣ ਦਿਖਾ ਰਹੇ ਆ, ਇਹ ਤੁਹਾਨੂੰ ਮਿਲ ਜਾਣਗੇ ਜੀ 750 ਰੁਪਏ ਦਾ ਸੂਟ ਇੱਕ। ਉਸ ਤੋਂ ਬਾਅਦ ਜਿਹੜੇ 3000, 3500 ਦਾ ਸੂਟ ਮਿਲਦਾ ਹੈ ਬਾਜ਼ਾਰ ਵਿੱਚੋਂ, ਉਹ ਸੂਟ ਮਿਲ ਜਾਏਗਾ ਜੀ ਤੁਹਾਨੂੰ ਇੱਥੋਂ 1500 ਰੁਪਏ ਦਾ, ਜਿਹੜੇ ਤੁਹਾਨੂੰ ਦਿਖਾ ਰਿਹਾ ਮੈਂ। ਤੇ ਸਾਰੇ ਸੂਟਾਂ ਦੀ ਕੁਆਲਿਟੀ ਬਹੁਤ ਵਧੀਆ ਹੋਏਗੀ, ਸਾਰਿਆਂ ਨਾਲ ਤੁਹਾਨੂੰ ਦੁਪੱਟੇ ਮਿਲਣਗੇ, ਹੈਂਡ ਵਰਕ ਹੋਇਆ ਹੋਏਗਾ ਤੇ ਬਹੁਤ ਹੀ ਵਧੀਆ ਵਧੀਆ ਸੋਹਣੇ ਸੋਹਣੇ ਆਰਟੀਕਲ ਹੈ। ਜਲਦੀ ਤੋਂ ਜਲਦੀ ਵਿਜ਼ਿਟ ਕਰੋ ਜੀ ਮਾਨਵਿਕ ਕਲੋਥ ਹਾਊਸ, ਤਲਵਾੜੇ ਤੋਂ ਦੌਲਤਪੁਰ ਰੋਡ ਤੇ ਬਰਿੰਗਲੀ ਚੌਂਕ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਕਾਲ ਕਰ ਸਕਦੇ ਹੋ ਜੀ। ਧੰਨਵਾਦ।